ਸਾਡੇ ਉਹ ਸ਼ਾਪ ਉਹ ਵੀ ਹੈਗੇ ਆ ਦੇ। ਉਹਖੇ ਜਿਹੜੇ ਘਟਾਏ ਗਏ ਨੇ ਉਹਦੇ ਮੁਕੰਮਲ ਲਿਖੀ ਗਏ। ਉਥੇ 14 ਘਟਾਏ ਗਏ ਨੇ। ਸੱਤ ਜਿਹੜੇ ਸੀ ਉਹ ਦੇ ਗਏ ਆ ਡਰਗ ਐਕਟ ਦੇ ਕੇ ਕੱਪ। ਉਹ ਬੰਗਿਆਂ ਦਾ ਪੰਸੋਂ ਪੁਆ। ਉਹ ਨਹੀਂ ਪਰ ਜਿਹੜੇ ਸੱਤ ਹੋਰ ਸੀ 14 ਵਿੱਚੋਂ ਸੱਤਾਂ ਦਾ ਜਿਹੜਾ ਸੀ ਉਹ ਲਗੇਟ ਟਾਏ ਗਏ। उन्होंने कोई इन्वॉलमेंट नहीं सी और अगे भी कोई पंद्रह घर तो लोगों so, ने आके फोर्ट केवा है कि असि ड्रग नहीं करते अपने सबूत दिते ने और साढ़े घर ना टाए जा उस एक्ट के अधीन सो इस बीजेपी की जो महिला मोर्चा के प्रधान ने जयेंद्र कौर ਔਰ ਸਾਡੇ ਹੋਰ ਇੱਥੇ ਸਾਰੇ ਜਿਹੜੇ ਪਰਦਾਦ ਜਿਹੜੇ ਦੇ ਪਰਦਾਦ ਵਿਜੇ ਕੁਕਾ ਜੀ ਸਾਡੇ ਹੋਰ ਕਾਰਜਕਰਤਾ ਸਾਰੇ ਯੂਥ ਤੇ ਚਾਹੇ ਜਿਹੜੇ ਵੀ ਹੈਗੇ ਨੇ ਸਾਰਿਆਂ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲੇਟਾ ਜਿੰਦਰਪਾਲ ਜੀ ਨੇ ਇਹਨਾਂ ਨੂੰ ਬੁਲਾ ਕੇ ਸਾਰੀ ਗੱਲ ਸੁਣੀ ਔਰ ਇੱਕ ਵਕੀਲ ਕੀਤਾ ਔਰ ਕੋਈ ਅੱਜ ਅਸੀਂ ਦੱਸਣਾ ਚਾਹੁੰਦੇ ਆ ਕਿ ਕੱਲ 3:00 ਵਜੇ ਉਹਦਾ ਆਰਡਰ ਆ ਗਿਆ ਉਹਦੀ ਕਾਪੀ ਮੈਂ ਤੁਹਾਨੂੰ ਦਿਖਾਣਾ ਚਾਹੁੰਦੀ ਆ ਹਾਈ ਕਲਾਸ ਦੀ ਜਿਹੜੀ ਤੁਹਾਨੂੰ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਜਿਹਨੇ 6 ਨਵੰਬਰ ਤੱਕ ਸਟੇਟਸ ਕੋ ਦੀ ਇੱਕ ਬਾਰਡਰ ਪਾਸ ਕੀਤਾ ਔਰ ਇਹ ਇੱਕ ਰਿਲੀਫ ਆਈ ਹੈ ਜਿਹੜੇ ਬਿਲਕੁਲੀ ਇਨੋਸੈਂਟ ਵਰਤੋਂ ਦੇ ਬਸ ਨੀਕ ਸੀ ਜਿਨ੍ਹਾਂ ਨੂੰ ਡਰ ਸੀ ਕਿ ਉਹਨਾਂ ਦਾ ਘਟਾ ਆਇਆ ਜਾਊਗਾ ਔਰ ਇੱਕ ਇੱਕ ਕਰਦੇ ਹੀ ਮਾਲਕ ਨੇ ਉਹ ਗਰੀਬ ਨੇ ਉਹਨਾਂ ਦੇ ਉੱਤੇ ਥ੍ਰੈਟਨਿੰਗ ਪੁਲਿਸ ਤੋਂ ਥ੍ਰੈਟਨਿੰਗ ਉਹਨਾਂ ਦੇ ਉੱਤੇ ਗਾੜੀ ਘੁਲੋਚੇ ਐਸੀ ਘੁਮੀ ਰਹਿ ਕੇ ਉਹ ਬੈਲੋਂਗ ਕਰਦੇ ਨੇ ਇਹ ਸਾਰਾ ਕੁਝ ਅੱਜ ਦੇ ਜਮਾਨੇ ਦੇ ਵਿੱਚ ਜੇ ਸਾਡੇ ਸ਼ਹਿਰ 'ਚ ਹੋਏ ਤਾਂ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ ਔਰ ਜਿਹੜੀ ਆਪ ਪਾਰਟੀ ਨੇ ਇਹ ਕੰਮ ਕੀਤਾ ਔਰ ਜਿਹੜੀ ਸ਼ਹਿ ਉਹਨਾਂ ਨੂੰ ਮਿਲੀ ਹੈ ਮੇਰੀ ਖਿਆਲ ਚ ਉਹਨਾਂ ਨੂੰ ਫੇਰ ਇੱਕ ਵਾਰੀ ਸੋਚਣਾ ਚਾਹੀਦਾ ਹੈ ਕਿ ਜੋ ਕਹਿੰਦੇ ਨੇ ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਸਾਰਿਆਂ ਲਈ ਗਰੀਬਾਂ ਲਈ ਆਮ ਆਦਮੀ ਲਈ ਇਹ ਜਿਹੜਾ ਸੋਚ ਕੇ ਅੱਗੇ ਆਪਣਾ ਕਦਮ ਲੈਣ ਔਰ ਜਿਹੜੇ ਬਿਲਕੁਲੀ ਇਨੋਸੈਂਟ ਨੇ ਉਹਨਾਂ ਦੇ ਘਾਟ ਨਾ ਪਾਈ ਮੈਂ ਮੈਂ ਮੇਰਾ ਤਾਂ ਨਹੀਂ ਗਿਆ ਬੀ ਇਨੋਸੈਂਟ ਨਹੀਂ ਕਿਉਂਕਿ ਉੱਥੇ ਤਕਰੀਬਨ ਦਾਵਾ ਕੀਤਾ ਜਾ ਰਿਹਾ ਵੀ ਹਰੇਕ ਪਰਿਵਾਰ ਹੀ ਨਸ਼ਾ ਵੇਚਦਾ ਹੈ ਕਿਉਂਕਿ ਸ਼ਾਇਦ 4-5 ਤੇ ਕਾਰਵਾਈ ਹੋਈ ਹੈ ਮੇਬੀ ਔਰ 100 ਤੋਂ ਹਾਂਜੀ 100 ਤੋਂ 150 ਘਰ ਨੇ 400 ਤੋਂ 500 ਕਾਰਵਾਈ ਹੋਈ ਹੈ ਦੇਖੋ ਘਟ ਦੇ ਵਿੱਚ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਮੈਂ ਜੀ ਘਰ ਬਰਬਾਦ ਹੁੰਦੇ ਨੇ ਕਿਉਂ ਔਰ ਜਿਹੜੇ ਨਸ਼ੇ ਕਰਦੇ ਨੇ ਉਹ ਜਾਇਜ਼ ਹੈ ਕਿ ਉਹਨਾਂ ਨੇ ਟਾਏ ਨੇ ਪਰ ਜਿਹੜੇ ਨਹੀਂ ਕਰਦੇ ਉਹਨਾਂ ਦਾ ਤਾਂ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਨੇ ਆਪਣਾ ਪ੍ਰੂਫ ਦਿੱਤਾ ਹੈ ਬਿਨਾਂ ਉਹਨਾਂ ਨੂੰ ਕੋਈ ਨੋਟਿਸ ਦਿੱਤੇ ਬਿਨਾਂ ਨੂੰ ਬਿਨਾਂ ਉਹਨਾਂ ਤੋਂ ਕੋਈ ਸਬੂਤ ਲੈ ਲਾ ਕੇ ਇਸ ਤਰ੍ਹਾਂ ਜਾ ਕੇ ਇੱਕਦਮ ਨਹੀਂ ਟਾਏ ਜਾਂਦੇ ਕਿਉਂਕਿ ਇਹਦੇ ਵਿੱਚ ਫਿਰ ਸ਼ੱਕ ਪੈਂਦਾ ਹੈ ਕਿ ਕੋਈ ਆਪਣੇ ਸਵਾਰਥ ਦੇ ਲਈ ਆਪਣੀ ਕੋਈ ਗੇਮ ਦੇ ਲਈ ਕੋਈ ਇਹ ਕੰਮ ਕਰਾਤਾ ਨਹੀਂ ਰਹਿੰਦਾ ਇਹ ਦਿਲíb ਹੈਗੇ ਨੇ ਇਨਾ ਕੋਲ ਹੋਰ ਕਾਰਬਾਰ ਹੈ ਨਹੀਂ ਜਿਹੜੇ ਇੱਕ ਬੰਦਾ ਜੇ ਕਰ ਵੀ ਰਿਹਾ ਤੁਸੀਂ ਉਹਨੂੰ ਫੜ ਕੇ ਲੈ ਜਾਓ ਕਿੰਨਾ ਉਹਦਾ ਵੱਡਾ ਨਸ਼ਾ ਕਰ ਰਿਹਾ ਹੈ ਉਹਦੇ ਮੁਤਾਬਕ ਉਹਨੂੰ ਤੁਸੀਂ ਸਜ਼ਾ ਦਿਓ ਹਰਮੇਸ਼ਾ ਰਿਐਕਸ਼ਨ ਆ ਰਿਹਾ ਕਿ ਜਿਹੜਾ ਉਸ ਦਿਨ ਉਸਤੇ ਜਾ ਕੇ ਬੋਲ ਕਰਨ ਹੋਇਆ ਹੈ ਸਾਰਾ ਉਸ ਉਹਨਾਂ ਦੇ ਹੱਥ ਵਿੱਚ ਆ ਕੇ ਪੁੱਛੋ ਕਿ ਉਹਨਾਂ ਦੇ ਆਪ ਕੋਈ ਬੋਰਡ ਜਿਨ੍ਹਾਂ ਨੇ ਨਸ਼ਾ ਤਸਕਰੀਆਂ ਕੀਤੀਆਂ ਨੇ ਜਿਨ੍ਹਾਂ ਨੇ ਇਸ ਤਰੀ ਦਾ ਰਿਐਕਸ਼ਨ ਸੌਂਗ ਰਿਹਾ ਹੈ ਇਹਦੇ ਬਾਰੇ ਕੀ ਹੈ ਦੇਖੋ ਜਿਨੇ ਆਪਣੀ ਕੋਈ ਗਲਤੀ ਪਛਾਣੀ ਹੋਏ ਨਾ ਉਹ ਜ਼ਰੂਰ ਕੋਈ ਨਾ ਕੋਈ ਗੱਲ ਲੱਭ ਕੇ ਅੱਗੇ ਲੈ ਕੇ ਆਉਗੇ ਹੁਣ ਜਦ ਇੱਕ ਜਗ੍ਹਾ ਤੇ ਤੁਸੀਂ ਜਾਓ ਉੱਥੇ ਜਾ ਕੇ ਤੁਸੀਂ ਬਚਾਣਾ ਹੈ ਕਿਸੇ ਨੂੰ ਕਿਸੇ ਦੀ ਗੱਲ ਸੁਣਨੀ ਹੈ ਖੜੇ ਹੋ ਕੇ ਤੁਹਾਨੂੰ ਵੀ ਪਤਾ ਚੱਲੂਗਾ ਕਿ ਵੀ ਕੌਣ ਨਸ਼ਾ ਕਰ ਰਿਹਾ ਕੌਣ ਨਹੀਂ ਕਰ ਰਿਹਾ ਉਸ ਜਗ੍ਹਾ ਦੇ ਉੱਤੇ ਇੱਕ ਕਰ ਇੱਥੇ ਹੈਗਾ ਜਿਹੜਾ ਕਰਦਾ ਹੋਊਗਾ ਇੱਕ ਕਰ ਨਾਲ ਦਾ ਹੋਊਗਾ ਜਿਹੜਾ ਨਹੀਂ ਕਰਦਾ ਹੋਊਗਾ ਸੋ ਦੋਨੋਂ ਕਿਸਮ ਦੇ ਉੱਥੇ ਹੈਗੇ ਨੇ ਤਾਂ ਇੱਕ ਪੁਆਇੰਟ ਨੂੰ ਲੈ ਕੇ ਇਹ ਬੁਰੀ ਗੱਲ ਹੈ ਔਰ ਜੋ मैं तो कहती है जो उन्होंने काउंसलर वगैरह ने उत् जाके गाड़ी गड़ोज की है वो बिल्कुल गलत है हर एक बंदे की इज्जत होंगी है जमांदरू हक है कि बड़ा छोटा अमीर गरीब सब की इज्जत इज्जत बरकरार रखनी चाहिए है और सोच के गल करो जो सही है वो सही है जो गलत है वो गलत है ਮੈਂ ਮਿੱਦੇ ਵਿੱਚ ਇੱਕ ਜੀ ਹਿੱਤ ਕਿਤੇ ਲੱਗ ਰਹੇ ਨੇ ਮਹਾਰਾਜ ਸਾਹਿਬ ਨੀਤੀ ਹਿੱਤ ਕਿਤੇ ਲੱਗ ਰਹੇ ਨੇ ਤੁਹਾਨੂੰ ਕਿਉਂਕਿ ਪਹਿਲਾਂ ਵੀ ਬੀਬਾ ਜੌਰ ਦੇ ਕੋਲ ਬਿਲਕੁਲ ਪੂਰੀ ਰਾਜਨੀਤਿਕ ਛੇਬਿਨਾ ਹੈ ਕੋਈ ਨਹੀਂ ਸਕਦਾ ਕਿ ਜੇ ਕੋਈ ਬਿਨਾਂ ਰਾਜਨੀਤਿਕ ਛੇ ਦੇ ਕਿਸੇ ਨੇ ਕੋਈ ਐਬੋਲਿਸ਼ ਕਰਨਾ ਤਾਂ ਪਹਿਲੇ ਨੋਟਿਸ ਜਾਂਦਾ ਹੈ ਕੁਝ ਕਾਇਦ ਹੈ ਇਹਨਾਂ ਦੇ ਕਿ ਤਿਆਂ ਦੇ ਤੇ ਕਾਰ ਦੇ ਵਿੱਚ ਜਿਹੜਾ ਸਮਾਨ ਸੀ ਉਹ ਵੀ ਵਿੱਚ ਗਿਆ ਹਾਂ ਥੋੜੀ ਗੱਲ ਹੁੰਦੀ ਮਾਨ ਸਿੰਘ ਅਜੀਤਪਾਲ ਕੋਲੀ ਕਹਿੰਦੇ ਨੇ ਉਹ ਉਹ ਪ੍ਰੈਸ ਕਾਨਫਰੈਂਸ ਕਰੀ ਸੀ ਤਾਂ ਉਸ ਦੇ ਵਿੱਚ ਉਹਨਾਂ ਨੇ ਡਾਕੂਮੈਂਟ ਦਿਖਾਏ ਸੀ ਕਿ ਕਾਫੀ سارے ਡਾਕੂਮੈਂਟ ਸੀਗੇ ਜਿਦੇ ਵਿੱਚ ਨੋਟਿਸ ਜਾਰੀ ਹੋਏ ਸੀ ਕਿ ਜਿਹੜਾ ਘਰਾਣੋਂ ਤਾਂ ਉਸ ਤੋਂ ਬਾਅਦ ਇਹ ਕਹਿਆ ਗਿਆ ਕਿ ਬੀਬਾ ਜੈਨਦਰ ਦੇ ਕੋਰ ਦੇ ਵੱਲੋਂ ਇੱਕ ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ ਕੋਈ ਹੋਰ ਵਿਸਤਾਰ ਹੋ ਸਕਦਾ ਰਾਜਨੀਤੀ ਕਰਨ ਦਾ ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ ਦੇਖੋ ਇਹ ਤਾਂ ਲੋਕ ਹੀ ਦੱਸਣਗੇ ਕਿ ਕੌਣ ਕਿਹੜੀ ਰਾਜਨੀਤੀ ਕਰ ਰਿਹਾ ਪਰ ਮੈਂ ਇੰਨਾ ਕਹਿ ਸਕਦੀ ਆ ਕਿ ਅਰਜੀਤ ਪਾਲ ਕੋਲੀ ਨੂੰ ਵੀ ਸੋਚ ਕੇ ਗਾਲੀ ਕਢਣੀ ਚਾਹੀਦੀ ਏ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕੋਈ ਡਰਗ ਵਾਲੇ ਸੀ ਕੋਈ ਨਹੀਂ ਸੀ ਸਾਰੇ ਨਹੀਂ ਇੱਕ ਦੇ ਵਿੱਚ ਤਾਂ ਤੁਸੀਂ ਸਾਰਿਆਂ ਨੂੰ ਕਿਉਂ ਸਾਫ਼ ਕਰਨਾ ਚਾਹੁੰਦੇ ਆ ਇਹਦਾ ਜੋ ਮੇਰੇ ਸੁਣਨ ਚ ਆਇਆ ਕਿ ਇਹਦਾ ਪਲੋਟ ਹੈਗਾ ਪਿੱਛੇ ਇਹ ਜਿਹੜੇ ਗਰੀਬ ਵਸਤੀ ਵਸ ਰਹੀ ਏ ਇਹ ਉਹਦਾ ਫਰੰਟੇਜ ਖਰਾਬ ਕਰ ਰਹੀ ਏ ਔਰ ਇਹ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਇਹਦਾ ਪ੍ਰੂਫ ਵੀ ਅੱਗੇ ਸਾਹਮਣੇ ਆ ਜਾਊਗਾ ਜਦ ਕੋਰਟ ਦੇ ਵਿੱਚ ਕੇਸ ਹੋ ਰਿਹਾ ਪਰ ਕੋਰਟ ਨੇ ਸਾਰੇ ਡਾਕੂਮੈਂਟ ਛਾਣ ਵੀ ਕਰਕੇ ਦੇਖ ਕੇ ਵਿਧ ਪ੍ਰੂਫ ਜੋ ਗਿਆ ਉਹਦੇ ਅਧੀਨ ਇਹ ਸਟੇਟਸ ਕੋ ਉਹਦਾ ਬਿਕਦਾ ਹੈ ਔਰ ਇੱਕ ਜਿਹੜੀ ਗੱਲ ਜੀਤਪਾਲ ਕੋਲੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਥੋੜੀ ਹੈ ਪੁਲਿਸ ਖੰਗਦੀ ਵੀ ਨਹੀਂ ਇਹਦੇ ਕਿਸੇ ਗੱਲ ਤੋਂ ਤਾਂ ਜਿਹੜਾ ਐਸਐਚਓ ਨੇ ਇੱਕ ਲੇਡੀ ਨੂੰ ਬੁਲਾ ਕੇ ਆਪਣੀ ਪਿਸਤੌਲ ਉੱਪਰ ਰੱਖੀ ਵੇਜ ਦੇ ਉੱਤੇ ਉਹਨੂੰ ਥ੍ਰੀਟਨ ਕੀਤਾ ਕਿ ਇਹ ਕਾਗਜ਼ ਨੂੰ ਸਾਈਨ ਕਰ ਲਓ ਕਿ ਤੇਰਾ ਕੋਈ ਦਾਵਾ ਨਹੀਂ ਹੈ ਇਸ ਘਰ ਦੇ ਉੱਤੇ ਕਿ ਉਹ ਕਾਰਜ ਸਾਫ਼ ਕੀਤਾ ਜਾਏ ਇਹ ਕੋਈ ਅੱਛੀ ਰਾਜਨੀਤੀ ਹੈ ਮੈਂ 50 ਸਾਲ 50 ਸਾਲ ਤੋਂ ਰਹਿ ਰਿਹਾ ਹਾਂ ਉੱਪਰ ਤੁਹਾਡੇ ਰੈਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜਾ ਪੀ ਡਬਲਯੂ ਡੀ ਦੀ ਜਗ੍ਹਾ ਉਹਨਾਂ ਉੱਪਰ ਕਬਜ਼ਾ ਕੀਤਾ ਗਿਆ ਤੇ ਨਸ਼ਾ ਤਸਕਰੀ ਕੀ ਇਹ ਗੱਲਾਂ ਜਾਇਜ਼ ਨੇ ਕਿਉਂਕਿ ਪੀ ਡਬਲਯੂ ਡੀ ਨੇ ਜੋ ਜਾਰੀ ਨੋਟਿਸ ਨਜਾਇਜ਼ ਜੋ ਸਾਰੀ ਉਹ ਕਹਿੰਦੇ ਉਹਦੇ ਉੱਪਰ ਹੋਈ ਪਈ ਹੈ ਤੇ ਨਜਾਇਜ਼ ਜੋ ਸਾਰੀ ਦੇ ਉੱਪਰ ਕੰਮ ਘਰ ਹੋਏ ਬੜੇ ਪਏ ਆ ਬੈਡੂ ਜੀ ਦੇ ਨਾਲ ਇੱਕ ਸਵਾਲ ਇਹ ਵੀ ਹੈ 50 ਸਾਲਾਂ ਤੋਂ ਰਹਿ ਰਹੇ ਆ ਤੁਹਾਡੀ ਵੀ ਸਰਕਾਰ ਪਿੱਛੇ ਲਈ ਹੈ ਤੇ ਦੋਨੋਂ ਸਵਾਲ ਇੱਕੋ ਰਹੀਆਂ ਕਿ ਦੂਜੇ ਡਿਪਾਰਟਮੈਂਟਾਂ ਦੀ ਵੀ ਜਗਾ ਉੱਥੇ ਬੋਲਦੀ ਹੈ ਦੇਖੋ ਇਹ ਖਾਲੀ ਇੱਥੇ ਪਕਿਆਣੇ ਚ ਨਹੀਂ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਗਰੀਬ ਜਨਤਾ ਜਿਹੜੀ ਜਾ ਕੇ ਬਸ ਜਾਂਦੀ ਹੈ ਜਿਨ੍ਹਾਂ ਕੋਲ ਕੁਝ ਨਹੀਂ ਹੁੰਦਾ ਉਹ ਬਸਦੀ ਉੱਥੇ ਜਿਹੜੀ ਖਾਲੀ ਹੁੰਦੀ ਔਰ ਜ਼ਮੀਨ ਬਾਹਮ ਤੌਰ ਤੇ ਗਮੋਟਦੀ ਹੁੰਦੀ 50 ਸਾਲ ਤੋਂ ਬਸੇ ਕੋਈ ਨਹੀਂ ਇਹਨਾਂ ਕੋਲ ਕੋਈ ਕਾਰਬਾਰ ਹੈ ਨਹੀਂ ਤਾਂ ਮੇਰੇ ਖਿਆਲ 'ਚ ਇੱਕ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਰਕਾਰ ਦੀ ਸਾਡੀ ਵੀ ਬਣੀ ਸੀ ਅਸੀਂ ਸਨਸੋਰ ਰਜਿਸਟਰੀਆਂ ਕਰਾਈਆਂ ਕਿਉਂਕਿ ਪੇਪਰ ਵਰਕ ਬਹੁਤ ਹੁੰਦਾ ਹੈ ਇਹਦੇ ਵਿੱਚ ਕਿ ਇਹ ਜਿਹੇ ਬੰਦਿਆਂ ਨੂੰ ਇਹਨਾਂ ਨੂੰ ਮਾਲਕ ਜ਼ਮੀਨ ਦਾ ਬਣਾਇਆ ਜਾਵੇ ਤਾਂ ਇਹਨਾਂ ਗੱਲਾਂ ਦੇ ਉੱਤੇ ਸੋਚ ਕੇ ਇਹਨਾਂ ਨੂੰ ਵੀ ਚੱਲਣਾ ਚਾਹੀਦਾ ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਲੋਟ ਲੋਟ ਕਰ ਦਿੰਦੇ ਹੋ ਸ਼ਾਮ ਲੌਟ ਦੇ ਵਿੱਚੋਂ اسی ਤਰੀਕੇ ਦੇ ਨਾਲ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ ਇਹ ਠੀਕ ਇਹਨਾਂ ਨੂੰ ਨੋਟਿਸ ਗਏ ਹੋਣਗੇ ਪਰ ਜੇ ਕੋਈ ਤੁਸੀਂ ਅਸਲੀ ਇੱਕ ਰਿਪਰੈਜ਼ੈਂਟੇਟਿਵ ਹੋ ਤੁਸੀਂ ਐਮ ਐਲ ਏ ਹੈਗੇ ਹੋ ਤੋਂ ਐਮ ਪੀ ਹੈਗਾ ਤਾਂ ਇਹ ਗੱਲ ਨੂੰ ਸੋਚ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੇ ਕਾਰੋਬਾਚ ਜਾਣ ਜਾਂ ਇਹਨਾਂ ਨੂੰ ਜੇ ਉਠਾਣਾ ਹੀ ਹੈ ਤਾਂ ਇਹਨਾਂ ਦਾ ਕੋਈ ਹੋਰ ਜਗ੍ਹਾ ਲੈ ਕੇ ਇਹਨਾਂ ਨੂੰ ਉੱਥੇ ਬਿਸਾਉਣ ਮਾਨਮ ਸਿੰਘ ਮਾਨਮ ਪਰ ਆਏ ਉਹ ਵੀ ਚੈਲੰਜ ਕਰਦੇ ਨੇ ਕਹਿੰਦੇ ਕਿ ਜੇ ਤੁਸੀਂ ਪ੍ਰੂਫ ਕਰ ਦਿੰਦੇ ਹੋ ਤਾਂ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਟੇਟਮੈਂਟ ਅਜੀਤਪਾਲ ਸਿੰਘ ਕੋਲੀ ਦੀ ਬਾਹਰ ਆਈ ਸੀਗੀ ਤਾਂ ਕਿਵੇਂ ਵੇਖ ਰਹੇ ਹੋ ਤੁਸੀਂ ਕਿ ਰਾਜਨੀਤੀ ਛਡਵਾ ਰਹੇ ਉਹਨਾਂ ਨੂੰ ਕੀ ਪ੍ਰੂਫ ਪੇਸ਼ ਕਰ ਰਹੇ ਹੋ ਮੈਂ ਤਾਂ ਕਿਸੇ ਦੀ ਰਾਜਨੀਤੀ ਨਹੀਂ ਛੜਾਰੀ ਰਾਜਨੀਤਿਕ ਗੱਲਾਂ ਬਹੁਤ ਹੁੰਦੀਆਂ ਨੇ ਬਹੁਤ ਕੁਝ ਕਿਹਾ ਜਾਂਦਾ ਸੋਚ ਸਮਝ ਕੇ ਕਹਿਣੀ ਚਾਹੀਦੀ ਹੈ ਔਰ ਜਦ ਅੱਗੇ ਆ ਜਾਊਗਾ ਪ੍ਰੂਫ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਨੇ ਛੱਡਣੀ ਆ ਛੱਡਦੇ ਨਹੀਂ ਰਹਿਣਾ ਰਹਿਣਾ ਉਹਦੇ ਵਿੱਚ ਮੈਂ ਨਹੀਂ ਕੁਝ ਕਹਿੰਦਾ ਵੱਡੀ ਗਿੱਟੜੀ ਵਿੱਚ ਉੱਥੇ ਲੋਕ ਨੇ ਜਿਨ੍ਹਾਂ ਦੇ ਵੋਟਾਂ ਨੇ ਉਹਨਾਂ ਦੇ ਵੋਟਾਂ ਨਾਲ ਦੇ ਨਾਲ ਹੀ ਐਮਐਲਏ ਚ ਪਰੂਲੀ ਬਣੇ ਤਾਂ ਅੱਗੇ ਮੈਨਾਂ ਦੀ ਵੋਟਾਂ ਵਰਤਵਾਣੀ ਹੈ ਉਹ ਕਹਿੰਦੇ ਹੁਣ ਵੋਟਾਂ ਦੀ ਵਰਤੋਂ ਕਰਨ ਵਾਸਤੇ ਤੁਹਾਡੇ ਕੋਲ ਲੋਕਾਂ ਦਾ ਸਾਥ ਆਇਆ ਇਦਾਂ ਦਾ ਕੋਈ ਨਹੀਂ ਇਹ ਬਿਲਕੁਲ ਗਲਤ ਗੱਲ ਹੈ ਜੇ ਜਿਸਨੇ ਦੇਖੋ ਇਹ ਹੱਕ ਹੁੰਦਾ ਹੈ ਲੋਕਾਂ ਨੂੰ ਤੁਸੀਂ ਹੱਥ ਫੜ ਕੇ ਵੋਟਾਂ ਨਹੀਂ ਪਵਾ ਸਕੋ ਜਿੱਦਾਂ ਉਹਨਾਂ ਦੀ ਮਰਜ਼ੀ ਹੈ ਉਹ ਵੋਟ ਪਾਣਗੇ ਜੇ ਤੁਸੀਂ ਇਸ ਲਾਈਨ 'ਚ ਆਇਓ ਤਾਂ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦਾ ਜਿਨ੍ਹਾਂ ਨੂੰ ਪੀੜਤ ਹੈ ਜਿਹੜੇ ਉਹਨਾਂ ਦਾ ਸਾਥ ਦਿਓ ਕੋਈ ਹਲਕਾ ਕਰਨ ਦੀ ਕੋਸ਼ਿਸ਼ ਕਰੋ ਨੈਕਸਟ ਸਟੈਪ ਕੀ ਲੈ ਰਹੇ ਮੈਡਮ ਹੁਣ ਇਸ ਤੋਂ ਅੱਗੇ ਤੁਹਾਡੇ ਕੋਲ ਹੰਤ ਵਿੱਚ ਕਾਗਜ਼ਤ ਵੀ ਆ ਗਏ ਨੇ ਇੱਕ ਹੋਰ ਜ਼ਰੀਆ ਵੀ ਹੈ ਅਗਲਾ ਸਟੈਪ ਕੀ ਲੈ ਰਹੇ ਦੇਖੋ 7 ਤਰੀਕ ਨੂੰ ਇਹ ਵੀ ਅਗਲੀ ਕਹਿੰਦੇ ਨੇ ਫੋੜੇ ਵਿੱਚ ਦੇਖਾਂਗੇ ਕਿ ਕੀ ਹੁੰਦਾ ਹੈ ਅਰ ਅਸੀਂ ਉਸ ਦੇ ਮੁਤਾਬਕ ਹੀ ਜੋ ਪੋਰਥ ਦੇ ਰਾਹੀਂ ਹੋਊਗਾ ਉਹ ਹੀ ਸਕੇਪਲ ਮਤਲਬ ਕਿਵੇਂ ਦੇਖੀ ਦੀ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਸਰਕਾਰੀ ਦਫ਼ਤਰ ਨੇ 6 ਨਵੰਬਰ ਦੀ ਸਰਕਾਰੀ ਜ਼ਮੀਨਾਂ ਨੇ ਸਰਕਾਰੀ ਦਫ਼ਤਰ ਨੇ ਉਹ ਸਰਕਾਰ ਵੇਚਣ ਤੇ ਤੁਲੀ ਆ ਭਾਵੇਂ ਪਟਿਆਲੇ ਦੇ ਕਈ ਅਫਸਰਾਂ ਦੀ ਕੋਠੀਆਂ ਵੀ ਉਸ ਲੋ ਵਿੱਚ ਆ ਗਈਆਂ ਨੇ ਕਿ ਉਹਨਾਂ ਨੂੰ ਵੀ ਵੇਚਣ ਦੀ ਤਿਆਰੀ ਦੇ ਵਿੱਚ ਸਰਕਾਰ ਕਿਵੇਂ ਵੇਚ ਰੂਣਾ ਬਹੁਤ ਦੁਖਪਰੀ ਗੱਲ ਹੈ ਕਿ ਸਰਕਾਰ ਨੂੰ ਇੱਥੇ ਆਣਾ ਪਿਆ ਆਪਣੇ ਇੰਨੀ ਮਾਲੀ ਹਾਲਤ ਖਰਾਬ ਕੀਤੀ ਐ ਮੈਨੂੰ ਲੱਗਿਆ ਸੀ सीएम ਸਾਹਿਬ ਨੇ ਕਦੇ ਇਹ ਨਹੀਂ ਕਿਹਾ ਕਿ ਸਾਡੀ ਮਾਲੀ ਹਾਲਤ ਖਰਾਬ ਹੈ ਉਹ ਤਾਂ ਹਰ ਵਕਤ ਇਹੀ ਕਹਿੰਦਾ ਕਿ ਪੈਸੇ ਬਹੁਤ ਹੈ ਸਾਰਾ ਕੁਝ ਹੈ ਪਰ ਜਿੱਥੇ ਨਹੀਂ ਹੁੰਦਾ ਉਹ ਇੱਕਦਮ ਦੋਸ਼ ਸੈਂਟਰ ਤੇ ਚਲਾ ਜਾਂਦਾ ਇਹ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਮੈਂ ਕਹਿੰਦੀ ਆ ਇਹ ਬਹੁਤ ਬੁਰੀ ਗੱਲ ਐ ਕਿ ਆਪਣਾ ਘਰਬਾਰ ਵੇਚ ਕੇ ਤੁਸੀਂ ਸਰਕਾਰ ਚਲਾ ਲਿਓ ਘਰਬਾਰ ਵੇਚ ਕੇ ਸਾਰਾ ਕੰਮ ਕਰ ਲਿਓ ਇਹ ਇਹਦੇ ਬਾਅਦ ਅੱਗੇ ਨੂੰ ਹੋਊਗਾ ਤੁਸੀਂ ਆਪਣੀ ਲੇਗੇਸੀ ਕੀ ਛੱਡ ਕੇ ਜਾ ਰਹੇ ਹੋ ਅਗਲੀ ਜਨਰੇਸ਼ਨ ਦੇ ਲਈ ਕਿਉਂਕਿ ਇਹ ਚੀਜ਼ਾਂ ਜਿਹੜੀ ਸਰਕਾਰ ਜਿਹੜੀ ਵੀ ਆਉਂਦੀ ਹੈ ਉਸ ਉਹਦੇ ਉਹ ਕੇਅਰ ਟੇਕਰ ਹੁੰਦੇ ਨੇ ਉਹਨਾਂ ਨੂੰ ਇਹਨਾਂ ਗੱਲਾਂ ਦੀ ਹਫਾਜ਼ਤ ਕਰਨੀ ਚਾਹੀਦੀ ਹੈ ਜਿੰਨਾ ਵੀ ਅਸੀਂ ਕਾਟ ਦੇ ਵਿੱਚ ਅਸੀਂ ਆਪਣਾ ਕੁਝ ਬਚਾ ਕੇ ਰੱਖ ਲੋ ਤਾਂ ਇਹਨਾਂ ਨੂੰ ਸਵੇ ਦੀ ਜਿਹੜੀ ਜ਼ਿੰਮੇਵਾਰੀ ਹੈ ਸਵੇ ਨੂੰ ਬਚਾ ਕੇ ਰੱਖਣਾ ਚਾਹੀਦਾ ਮੈਂ ਨੰਮੀ ਚਤਰਵਰਦੀ ਵਾਲਾ ਕੇਸ ਕਿਵੇਂ ਵੇਖ ਰਹੀ ਕਿਉਂਕਿ ਭਾਜਪਾ ਨੇ ਬਹੁਤ ਕਹਿ ਰਹੇ ਨੇ ਕਿ ਭਾਜਪਾ ਦੇ ਖੜੇ ਕੀਤੇ ਹੋਏ ਸੀਗੇ ਉਹ ਔਰ ਨਕਲੀ ਸਿਗਨੇਚਰ ਕਰਕੇ ਲੈ ਕੇ ਗਏ ਐਮਐਲਏ ਦੇ ਦੇਖੋ ਇਹ ਹੁਣ ਪੁਲਿਸ ਕਸਟਡੀ 'ਚ ਨੇ ਇਹ ਹਰਿਆਣਾ ਦਾ ਮੈਟਰ ਹੈ ਤਾਂ ਸੌਰੀ ਪੰਜਾਬ ਦੇ ਵਿੱਚ ਇਹਨਾਂ ਨੇ ਫਾਈਲ ਕੀਤਾ ਕੋ ਰਾਜ ਸਭਾ ਤੇ ਇਹ ਮੈਂ ਥੋੜੀ ਦੇਖੂਗੀ ਠੀਕ ਹੈ ਸਰ ਦਿੱਲੀ ਦੇ ਵਿੱਚ ਵੀ ਚੌਂਕੀਆਂ ਜੀਪੀ ਕੰਮ ਨੂੰ ਤੋੜੀ ਹੈ ਉਹ ਵੀ ਬੇਕਾਰ ਹੈ ਉਹ ਜਿਹੜੀ ਲੋਕਸ ਉਹਨਾਂ ਦਾ ਮੈਨੂੰ ਪਤਾ ਨਹੀਂ ਪਰ ਆਈ ਏਮ ਸ਼ੋਰ ਕਿ ਕੋਈ ਨਾ ਕੋਈ ਟਰਨਟਿਵ ਜ਼ਰੂਰ ਉਹਨਾਂ ਨੇ ਕੀਤਾ ਹੋਣਾ ਕਿਉਂਕਿ ਪਹਿਲੇ ਵੀ ਤੇ ਪਹਿਲੀ ਵਾਰ ਇਹ ਨਹੀਂ ਚੋਣੇ ਚੋਕਰੀਆਂ ਦੇਈਆਂ ਉਹਨਾਂ ਦੇ ਹਰ ਵਕਤ ਕਿਤੇ ਹੋਰ ਸ਼ੈਡਿਊਲ ਬਣਾ ਕੇ ਰੀ-ਲੋਕੇਸ਼ਨ ਕਰਕੇ ਤਾਂ ਹੀ ਕੀਤੀਆਂ ਜਾਂਦੀਆਂ ਠੀਕ ਠੀਕ ਹੈ ਥੈਂਕ ਯੂ